ਤੁਰਦਾ ਸਰਕੀ ਇੰਕੀਮ ਜਿਵੇਂ ਆਪ ਨੂੰ ਸਾਰਿਆਂ ਨੂੰ ਪਤਾ ਕਿ 2 ਨਵੰਬਰ ਨੂੰ ਇਥੇ ਦੀਪਚੀਮਾ ਦਾ ਕਤਲ ਹੋਇਆ ਸੀਗਾ ਕੋਕਰ ਪੈਲੈਸ ਦੇ ਨੇੜੇ ਜਿੱਥੇ ਵਿੱਚ ਦੋ ਮੋਟਰਸਾਈਕਲਾਂ ਤੇ ਪੰਜ ਅਣਪਛਾਤੇ ਨੌਜਵਾਨਾਂ ਨੇ ਤਾਬੜ ਤੋੜ ਫਾਇਰਿੰਗ ਕਰਕੇ ਉਸ ਦਾ ਕਤਲ ਕਰ ਦਿੱਤਾ ਸੀਗਾ ਉਸ ਦਿਨ ਤੋਂ ਹੀ ਜਰੇ ਨਿਗਰਾਨੀ ਐਸਐਸਪੀ ਬਟਾਲਾ ਐਸਪੀਡੀ ਡੀਐਸਪੀ ਸੰਜੀਵ ਸਿਟੀ ਇਹਨਾਂ ਨੇ ਆਪਣੀਆਂ ਟੀਮਾਂ ਬਣਾਈਆਂ ਵੀ ਅਸੀਂ ਕੀ ਤੇ ਅਸੀਂ ਇਹਨਾਂ ਨੂੰ ਹਿਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਦੇ ਨਾਲ ਪਹਿਲਾਂ ਤਾਂ ਸਭ ਤੋਂ ਪਹਿਲਾਂ ਕੰਮ ਸੀਗਾ ਕਿ ਇਹਨਾਂ ਨੂੰ ਆਡੈਂਟੀਫਾਈ ਕਰਨ ਦਾ ਆ ਹਿਸ਼ਾਰਪੁਰ ਪੁਲਿਸ ਏਜੀਟੀਐਫ ਨੇ ਪਹਿਲਾਂ ਤੇ ਬਟਾਲਾ ਪੁਲਿਸ ਨੇ ਰਲ ਕੇ ਪਹਿਲਾਂ ਦੋ ਇਹਨਾਂ ਦੇ ਵਿੱਚੋਂ ਬੰਦੇ ਆਡੈਂਟੀਫਾਈ ਕਰਕੇ ਅਰੈਸਟ ਕਰ ਲਿੱਤੇ ਸੀ ਹਰਿੰਦਰ ਰੈਵੀ ਤੇ ਜੋਵਿੰਦਰ ਸੇਵੀ ਜਿਹੜੇ ਕਲਨੌਰ ਗੁਰਦਾਸਪੁਰ ਦੇ ਨੇ ਉਸ ਤੋਂ ਬਾਅਦ ਜਿਹੜੇ ਤਿੰਨ ਇੱਕ ਮੋਟਰਸਾਈਕਲ ਦੇ ਜਿਹੜੇ ਤਿੰਨ ਅਣਪਛਾਤੇ ਸੀਗੇ ਇਹਨਾਂ ਨੇ ਬਟਾਲਾ ਪੁਲਿਸ ਨੇ ਬਹੁਤ ਮਿਹਨਤ ਕਰਕੇ ਕੜੀ ਨਾਲ ਕੜੀ ਜੋੜ ਕੇ ਉਹਨਾਂ ਦੀ شناخت ਕੀਤੀ ਹੈਗੀ ਹੈ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਕਲਪ ਅਟੈਕ ਮਾਨਿਕ ਹੈਗਾ ਉਹ ਜਿਹੜੇ ਸਬਮਿਸਪੈਕਟਰ ਸੁਜਿੰਦਰ ਸਿੰਘ ਇਹਨਾਂ ਨੂੰ ਇੱਕ ਅਜਿਹੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹ ਇਧਰ ਕੁਲੀਆਂ ਪਿੰਡ ਵੱਲੋਂ ਇਧਰ ਆ ਰਿਹਾ ਕਾਲਾ ਮੋਟਰਸਾਈਕਲ ਹੈ ਇਹਦੇ ਕੋਲੇ 트੍ਰੈਪ ਬਹੁਤ ਅੱਛੀ ਤਰ੍ਹਾਂ ਬਹੁਤ ਸਨਿਚਿਤ ਤਰੀਕੇ ਨਾਲ ਸਚਜਰ ਤਰੀਕੇ ਨਾਲ ਇੱਕ 트੍ਰੈਪ ਲੇ ਕੀਤਾ ਗਿਆ ਸੀਗਾ ਅ ਇਮੀਡੀਏਟਲੀ ਇਸਨੇ ਸਾਰੇ ਬਲਾਦਾਰ ਅਫਸਰਾਂ ਨੂੰ ਇਸ ਨੋਟਿਸ ਵਿੱਚ ਲਿਆ ਦਿੱਤਾ ਗਿਆ ਸੀਗਾ ਤੇ ਜਦੋਂ ਇਹ ਉਸ ਨੂੰ ਇਸ਼ਾਰਾ ਕੀਤਾ ਰੋਕਣ ਦਾ ਤੇ ਉਹਨੇ ਪੁਲਿਸ ਨੂੰ ਵੇਖ ਕੇ ਅਨਿਵਾ ਫਾਇਰਿੰਗ ਇਨਡਿਸਕ੍ਰਿਮੀਨੇਟ ਫਾਇਰਿੰਗ ਕੀਤੀ ਹੈ ਅਨਪਰੋਵਕਡ ਫਾਇਰਿੰਗ ਕੀਤੀ ਹੈ ਪੁਲਿਸ ਪਾਰਟੀ ਤੇ ਤੇ ਜੋ ਵੀ ਫਾਇਰਿੰਗ ਦੇ ਵਿੱਚ ਉਹ ਇੰਜਰਡ ਹੋਇਆ ਇਨ ਐਕਸਚੇਂਜ ਆਫ ਫਾਇਰ ਬਟ ਹੀ ਹੈਜ਼ ਬੀਨ ਅਰੈਸਟਡ ਤੇ ਉਸ ਨੂੰ ਅ ਅਲਜੇਰ ਇਲਾਜ ਉਥੇ ਜਿਹੜਾ ਨੇੜਾ ਹਸਪੀਟਲ ਹੈ ਉਥੇ ਸ਼ਿਫਟ ਕਰ ਦਿੱਤਾ ਗਿਆ ਇਹ ਮਾਨੇ ਕਿ ਹੁਣ ਜਿਹੜਾ ਪਤਾ ਲੱਗਿਆ ਹਲੇ ਫਿਲਹਾਲ ਕਿ ਇਹ ਛਰਾਟੇ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ ਇਹਦੇ ਉੱਤੇ 2 307 ਦੇ ਪਰਚੇ ਦਰਜ ਨੇ ਕ੍ਰਿਮੀਨਲ ਰਿਕਾਰਡ ਹੈ ਤੇ ਜੱਗੂ ਭਗਵਾਨਪੁਰੀਏ ਗੈਂਗ ਦੇ ਨਾਲ ਇਹ ਉਹਦਾ ਸੰਬੰਧਤ ਸੀਗਾ ਇਸ ਨੂੰ ਫੋਰਨ ਬੈਠੇ ਜੱਗੂ ਦੇ ਜਿਹੜੇ ਗੁਰਗੇ ਹੈਗੇ ਨੇ ਉਮਰਾ ਦਾਲਮ ਤੇ ਕੇਸ਼ਵ ਸ਼ਵਾਲਾ ਉਹ ਹੈਂਡਲ ਕਰ ਰਹੇ ਸੀ ਇਹਨਾਂ ਦੀ ਜਿਹੜੀ ਜਿਹੜਾ ਇਹਨਾਂ ਦੀ ਆਪਸ ਚ ਜਿਹੜੀ ਡੋਨੀ ਬੱਲ ਤੇ ਮਨੂ ਕਨਸ਼ਾਮਪੂਰੀ ਇੱਕ ਪਾਸੇ ਤੇ ਜੱਗੂ ਦੀ ਜਿਹੜੀ ਗੈਂਗਵਾਰ ਚੱਲ ਰਹੀ ਹੈ ਇਹ ਦੀਪ ਚਿਮਾ ਉਹਦੀ ਕੈਜੂਐਲਟੀ ਹੈਗਾ ਜਿਹੜੀ ਗੈਂਗਵਾਰ ਚੱਲਦੀ ਹੈ ਇਹ ਵਰਚਸਵਦੀ ਨੇ ਦੀ ਲੜਾਈ ਵੀ ਹੈ ਜੀ ਸੋਸ਼ਲ ਮੀਡੀਆ ਤੇ ਬਹੁਤ ਅੱਜਕੱਲ੍ਹ ਖੂਸਾ ਫੈਨ ਲੱਗ ਪਿਆ ਇਹਨਾਂ ਦੀ ਆਪਸ ਵਰਚਸਵਦੀ ਲੜਾਈ ਹੈ ਐਕਸਟਰੈਕਸ਼ਨ دہشت ਦਾ ਮੌਲਜਮਿਕ ਆਦੇ ਵੱਲੋਂ ਇਹ ਆਪਣੇ ਟਰੈਕਟਰੀ ਨੂੰ ਵੀ ਐਕਸਟਰੈਕਸ਼ਨ ਹੋਰ ਕਰ ਸਕੀਏ ਅਸੀਂ ਆਪਣੇ ਗੈਰ ਕਾਨੂੰਨੀ ਧੰਦਿਆਂ ਨੂੰ ਹੋਰ ਬੜਾਵਾ ਦੇ ਸਕੀਏ ਪਰ ਇੱਥੇ ਮੈਂ ਆਪੇ ਮਾਧਿਅਮ ਰਾਹੀਂ ਕਰਾਂਗੇ ਇਹਨਾਂ ਦੇ ਸਾਰੇ ਮਨਸੂਬੇ ਅਸੀਂ ਜੜੋਂ ਪੱਟ ਕੇ ਤੇ ਇਹਨਾਂ ਨੂੰ ਬਾਹਰੋਂ ਵੀ ਜਿਹੜੇ ਭੱਜੇ ਹੋਏ ਨੇ ਉਹਨਾਂ ਨੂੰ ਬਹੁਤ ਛੇਤੀ ਸਾਡੀਆਂ ਸਾਰੀਆਂ ਕਾਰਵਾਈਆਂ ਚੱਲ ਰਹੀਆਂ ਨੇ ਇਹਨਾਂ ਨੂੰ ਇੱਥੇ ਲੈ ਕੇ ਆਵਾਂਗੇ ਇਹਨਾਂ ਨੂੰ ਇਸ ਦੇਸ਼ ਦੇ ਕਾਨੂੰਨ ਦਾ ਸਾਹਮਣਾ ਕਰਨਾ ਹੀ ਪੈਣਾ ਹੈ ਦੇਖੋ ਜੀ ਬਹੁਤ ਸਾਰੇ ਜਿਹੜੇ ਇਹਨਾਂ ਇਨਸੀਡੈਂਟ ਜਿੰਨੇ ਵੀ ਹੋਏ ਨੇ ਕਿ ਬਹੁਤ ਸਾਰੇ ਥੋੜੇ ਥੋੜੇ ਪੈਸਿਆਂ ਦੇ ਵਿੱਚ ਬੱਚਿਆਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ ਅ ਅ ਤੁਹਾਡੀ ਇਸ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਇਸੇ ਨੂੰ ਅ ਪੈਸੇ ਦਾ ਲਾਲਚ ਥੋੜਾ ਮੋਟਾ ਦਿੱਤਾ ਜਾ ਰਿਹਾ ਕਿਸੇ ਨੂੰ ਕਹਿ ਦਿੱਤਾ ਜਾ ਰਿਹਾ ਕਿ ਅ ਅਸੀਂ ਤੈਨੂੰ ਬਾਹਰ ਦੇਸ਼ ਵਿੱਚ ਕੱਢ ਲਵਾਂਗੇ ਕਿਸੇ ਨੂੰ ਨਸ਼ੇ ਦੇ ਉੱਤੇ ਪਹਿਲਾਂ ਨਸ਼ੇ ਦੀ ਆਦਤ ਲਾ ਕੇ ਤੇ ਫਿਰ ਉਸ ਨੂੰ ਉਸ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਉਸ ਨੂੰ ਜੁਰਮ ਦੀ ਦੁਨੀਆ ਵਿੱਚ ਧਕੇਲਿਆ ਜਾ ਰਿਹਾ ਯੂਜ਼ ਐਂਡ ਥਰੋ ਪੋਲਿਸੀ ਹੈ ਕਿਸੇ ਦੀ ਕੋਈ ਪੈਰ ਵੀ ਨਹੀਂ ਇਹ ਤਾਂ ਐਵੇਂ ਇਹਨਾਂ ਨੂੰ ਇੱਕ ਕਾਉਂਸਲਾ ਦੇ ਕੇ ਉਹਨਾਂ ਨੂੰ ਇੱਕ ਅੰਧੇਰੇ ਚ ਰੱਖ ਕੇ ਤੇ ਉਹਨਾਂ ਤੋਂ ਕ੍ਰਾਈਮ ਕਰਾ ਲਿੱਤਾ ਜਾਂਦਾ ਹੈ ਇਸ ਕਰਕੇ ਮੈਂ ਨੌਜੋਨਾਂ ਨੂੰ ਅਪੀਲ ਕਰਦਾ ਕਿ ਇਹਨਾਂ ਤੇ ਚਾਂਸੇ ਨਾ ਆਓ ਇਹ ਤਾਂ ਬਾਹਰ ਬੈਠੇ ਆਪਣੀ ਆਇਸ਼ ਦੀ ਜ਼ਿੰਦਗੀ ਜੀ ਰਹੇ ਨੇ ਆਪਣੇ ਇਹਨਾਂ ਨੇ ਪੈਸੇ ਪੂਜ਼ੇ ਨਸ਼ਾ ਵੇਚ ਕੇ ਹਥਿਆਰ ਵੇਚ ਕੇ ਬਣਾਏ ਹੋਏ ਹਨ ਤੁਹਾਨੂੰ ਤੁਸੀਂ ਆਪਣਾ ਨੁਕਸਾਨ ਨਾ ਕਰੋ ਮੇਨ ਸਟ੍ਰੀਮ ਚ ਰਹੋ ਇਸ ਪੰਜਾਬ ਵਿੱਚ ਬਹੁਤ ਕੁਝ ਕਰਨ ਵਾਲਾ ਹੈਗਾ ਮੈਂ ਦੱਸਿਆ ਤੁਹਾਨੂੰ ਕਿ ਇਹਨਾਂ ਦੀ ਦੀਪਜੇਮੇ ਇਹਨਾਂ ਦੀ ਜਿਹੜੀ ਡੋਨੀ ਬੱਲ ਤੇ ਮਨਕਨ ਸ਼ਾਮਪੁਰੇ ਇੱਕ ਪਾਸੇ ਤੇ ਜਿਹੜੀ ਜੱਗੂ ਭਗਵਾਨਪੁਰੇ ਦੀ ਜਿਹੜੀ ਗੈਂਗ ਦੀ ਆਪਸ ਚ ਵਰਚਸਲ ਦੀ ਲੜਾਈ ਹੈ ਉਹਦੀ ਉਹਦੀ ਭੇਂਟ ਚੜਿਆ ਦੀਪਚੇ